ਸਤਨਾਮ ਵਾਹਿਗੁਰੂ ਸਾਹਿਬ ਜੀ।
ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ। ਭਾਹ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਪੌੜੀ। ਜਾਂ ਪ੍ਰਭ ਭਏ ਦਇਆਲ, ਨਾ ਵਿਆਪੈ ਮਾਇਆ। ਕੋਟ ਅਘਾਂ ਗਏ ਨਾਸ, ਹਰ ਇਕ ਧਿਆਇਆ। ਨਿਰਮਲ ਭਏ ਸ਼ਰੀਰ, ਜਨ ਧੂਰੀ ਨਹਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ, ਦਇਆਲ ਪੁਰਖ ਭਗਵਾਨ, ਨਾਨਕ ਲਿਪਤ ਨਾ ਮਾਇਆ।
ਗੁਰੂ ਪਿਆਰ ਵਾਲਿਓ, ਅੱਜ ਦਾ ਪਾਵਨ ਮੁਖਵਾਕ ਜੈਤਸਰੀ ਕੀ ਵਾਰ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬਖਸ਼ੀ ਪਾਵਨ ਵਾਰ, ਪਾਵਨ ਅੰਗ 709 ਅਤੇ 10 ਉੱਤੇ ਸੁਭਾਈਮਾਨ ਹੈ। ਅੱਜ ਪਿਆਰ ਵਾਲਿਓ, ਇਹ ਜਿਹੜੀ ਰਾਤ ਚੱਲ ਰਹੀ ਹੈ, ਇਤਿਹਾਸ ਦੇ ਅੰਦਰ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜੀ ਤੋਂ ਸੁਰਖਰੂ ਹੋ ਕੇ ਤਾਲੀ ਮਾਰ ਕੇ ਤੇ ਲਲਕਾਰ ਕੇ ਕਿ ਹਿੰਦ ਦਾ ਗੁਰੂ ਜਾ ਰਿਹਾ ਹੈ, ਰੋਕ ਸਕੋ ਤਾਂ ਰੋਕ ਲਓ। ਇਹ ਬਚਨ ਆਖ ਕੇ ਤਾੜੀ ਮਾਰ ਕੇ ਤੇ ਚਮਕੌਰ ਦੀ ਗੜੀ ਨੂੰ ਪੰਜਾਂ ਪਿਆਰਿਆਂ ਦੇ ਹੁਕਮ ਦੇ ਨਾਲ ਛੱਡ ਕੇ ਤੇ ਤੁਰਦੇ ਨੇ। ਨਾ ਘੋੜਾ ਹੈ, ਨਾ ਪੈਰਾਂ ਵਿੱਚ ਜੋੜਾ ਹੈ। ਕਾਰਨ ਕੀ ਹੈ ਵੀ ਕਿਤੇ ਕੋਈ ਘੋੜਾ ਕਿਸੇ ਸਿੰਘ ਦੇ ਉੱਤੇ ਪੈਰ ਨਾ ਰੱਖੇ। ਮੈਂ ਤੁਰ ਕੇ ਜਾ ਰਿਹਾ, ਮੇਰਾ ਜੋੜਾ ਕਿਸੇ ਸਿੰਘ ਦੇ ਖਿਲਰੇ ਕੇਸਾਂ ਤੇ ਨਾ ਲੱਗ ਜਾਏ। ਘੋੜਾ ਵੀ ਛੱਡ ਦਿੱਤਾ, ਜੋੜਾ ਵੀ ਨਹੀਂ ਪਾਇਆ ਤੇ ਨੰਗੇ ਪੈਰੀ ਤੁਰੇ ਨੇ। ਇਹ ਰਾਤ ਸਤਿਗੁਰੂ ਤੁਰਦੇ ਨੇ ਤੇ ਸਵੇਰ ਤੱਕ ਕਿਤੇ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚਦੇ ਨੇ। ਤੇ ਸੜਕਾਂ ਨਹੀਂ ਨੇ, ਪਗਡੰਡੀਆਂ ਦੇ ਸਹਾਰੇ ਜਦੋਂ ਪਹੁੰਚਦੇ ਨੇ ਮਾਛੀਵਾੜੇ ਦੇ ਜੰਗਲ ਤੱਕ ਤੇ ਜਾਮਾ ਲੀਰੋ ਲੀਰ ਹੈ। ਤਨ ਦੇ ਉੱਤੇ ਕਈ ਥਾਵਾਂ ਤੇ ਖੂਨ ਰਿਸ ਰਿਹਾ ਹੈ। ਦਿਨ ਚੜ੍ਹੇ ਉਸ ਥਾਂ ਤੇ ਜਾ ਕੇ ਸਤਿਗੁਰੂ ਟਿੰਡ ਦਾ ਸਿਰਾਣਾ ਲੈ ਕੇ ਆਰਾਮ ਵੀ ਕਰਦੇ ਨੇ, ਸੋ ਵੀ ਜਾਂਦੇ ਨੇ। ਕੱਲੇ ਨੇ ਪਰ ਉਸ ਮਾਲਕ ਦੀ ਯਾਦ ਵਿੱਚ ਸੋ ਵੀ ਸਕਦੇ ਨੇ। ਇੱਕ ਪਾਸੇ ਇਹ ਮਾਹੌਲ, ਦੂਜੇ ਪਾਸੇ ਅੱਜ ਦੇ ਦਿਹਾੜੇ ਬੀਬੀ ਸ਼ਰਨ ਕੌਰ ਸ਼ਹੀਦ ਹੋਏ ਸਿੰਘਾਂ ਦੀਆਂ ਲਾਸ਼ਾਂ ਨੂੰ ਇਕੱਠਾ ਕਰਦੀ ਹੈ ਤੇ ਉਹਨਾਂ ਦਾ ਸੰਸਕਾਰ ਕਰਦੀ ਹੈ। ਮੁਗਲ ਵੇਖ ਲੈਂਦੇ ਨੇ ਤੇ ਜਿਉਂਦੇ ਹੋਏ ਨੂੰ ਉਸ ਨੂੰ ਵੀ ਅੱਗ ਵਿੱਚ ਸਾੜ ਦਿੰਦੇ ਨੇ। ਅੱਜ ਦੇ ਦਿਨ ਬੀਬੀ ਸ਼ਰਨ ਕੌਰ ਦਾ ਵੀ ਸ਼ਹੀਦੀ ਦਿਹਾੜਾ ਹੈ। ਇੱਕ ਪਾਸੇ ਅੱਜ ਦੇ ਦਿਹਾੜੇ ਇਹ ਜਿਹੜੀ ਰਾਤ ਚੱਲ ਰਹੀ ਹੈ, ਗੰਗੋ ਬ੍ਰਾਹਮਣ ਦੇ ਘਰ ਸੇਹੜੀ ਪਿੰਡ, ਜਿਸ ਨੂੰ ਖੇੜੀ ਵੀ ਕਹਿੰਦੇ ਆ, ਮਾਤਾ ਗੁਜਰੀ ਤੇ ਛੋਟੇ ਨਾਲ ਰਾਤ ਗੁਜ਼ਾਰਦੇ ਨੇ। ਦਿਨ ਚੜ੍ਹੇ ਤੇ ਮੋਰਿੰਡੇ ਦੇ ਥਾਣੇਦਾਰ ਆ ਜਾਂਦੇ ਨੇ। ਕੱਲ ਦੇ ਦਿਹਾੜੇ ਉਹ ਤੁਰਦੇ ਨੇ ਉੱਥੇ ਤੇ ਕੱਲ ਦੀ ਰਾਤ ਮੋਰਿੰਡੇ ਦੇ ਥਾਣੇ ਵਿੱਚ ਗੁਜ਼ਰਦੀ ਹੈ। ਅੱਜ ਦੇ ਦਿਹਾੜੇ ਦਿਨ ਦੇ ਵਿੱਚ ਜਿਹੜਾ ਦਿਨ ਲੰਘਿਆ ਏ, ਇਤਿਹਾਸ ਕਹਿੰਦਾ ਏ ਗੰਗੂ ਨੇ ਮਾਤਾ ਨੂੰ ਲਾਲਾਂ ਨੂੰ ਖਾਣ ਜੋਗਾ ਪ੍ਰਸ਼ਾਦਾ ਤੱਕ ਨਹੀਂ ਦਿੱਤਾ ਸੀ। ਇਹੋ ਜਿਹਾ ਪ੍ਰਸ਼ਾਦਾ, ਕਹਿੰਦੇ ਉਹ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੋਕਰ ਖਾਇਓ। ਇਹੋ ਜਿਹਾ ਪ੍ਰਸ਼ਾਦਾ ਲਾਇਆ ਜਿਸ ਨੂੰ ਕੁੱਤੇ ਤੇ ਕਾਂ ਵੀ ਨਾ ਖਾਣ। ਫਿਰ ਮਾਤਾ ਜੀ ਨੇ ਆਪਣੀ ਖੁਰਜੀ ਵਿੱਚੋਂ ਕੁਝ ਧਨ ਦਿੱਤਾ ਵੀ ਜਾ ਕੇ ਕੁਝ ਪਤਾਸ਼ੇ ਲੈ ਆ ਤੇ ਬੱਚਿਆਂ ਨੂੰ ਪਤਾਸ਼ੇ ਛਕਾਵਾਂਗੇ।
ਉਸ ਧਨ ਨੂੰ ਵੇਖ ਕੇ ਬੇਈਮਾਨ ਹੋਇਆ, ਜਾ ਕੇ ਮੁਰੰਡੇ ਦੇ ਥਾਣੇਦਾਰ ਨੂੰ ਖਬਰ ਦਿੱਤੀ ਤੇ ਛੋਟੇ ਲਾਲਾ ਨੂੰ, ਮਾਤਾ ਜੀ ਨੂੰ ਗ੍ਰਿਫਤਾਰ ਕਰਾਉਂਦਾ ਹੈ। ਅੱਜ ਦੇ ਇਤਿਹਾਸ ਦਾ ਇਹ ਦਿਹਾੜਾ, ਸਤਿਗੁਰ ਕਿਰਪਾ ਕਰਨ, ਸਤਿਗੁਰ ਦੇ ਚਰਨਾਂ ਦੇ ਨਾਲ ਜੁੜ ਕੇ ਅਸੀਂ ਇਹਨਾਂ ਦਿਨਾਂ ਨੂੰ ਗੁਜ਼ਾਰੀਏ ਤੇ ਗੁਰੂ ਪਿਤਾ ਦੇ ਚਰਨਾਂ ਵਿੱਚ ਬੇਨਤੀਆਂ ਕਰੀਏ, ਦਾਤਾ ਤੇਰੇ ਉਹਨਾਂ ਸਿੱਖਾਂ ਦੀ ਤੇ ਨਿਭ ਗਈ ਹੈ, ਸਾਡੇ ਤੇ ਵੀ ਕਿਰਪਾ ਕਰੀਂ, ਸਾਡੀ ਵੀ ਨਿਭ ਜਾਏ। ਸਤਿਗੁਰ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ, ਸਭਨਾਂ ਦਾ ਆਵਿਆ ਗਾਵਿਆ ਸੇਵਾ ਗੁਰੂ ਦਰ ਤੇ ਪ੍ਰਵਾਨ ਹੋਵੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।